ਉੱਤਮ ਅਹੁਦਾ ਹੈ ਗੁਰੂ ਕੇ ਸਿੱਖ ਦਾ ਸਭ ਤੋਂ ਵੱਡਾ। ਸੰਸਾਰ ਦੇ, ਦੁਨੀਆ ਦੇ ਜਿਹੜੇ ਰੁਤਬੇ ਨੇ, ਵੱਡੇ ਤੋਂ ਵੱਡਾ ਰੁਤਬਾ ਤੁਸੀਂ ਵੇਖ ਲਓ, ਕੁਝ ਸਮਾਂ ਪਾ ਕਰਕੇ ਸਾਬਕਾ ਹੋ ਜਾਂਦਾ ਹੈ। ਜੇ ਤੁਸੀਂ ਰਾਸ਼ਟਰਪਤੀ ਦੀ ਗੱਲ ਕਰੋ, ਇੱਕ ਸਮਾਂ ਐਸਾ ਆਏਗਾ ਜਦੋਂ ਅਸੀਂ ਕਹਾਂਗੇ ਇਹ ਸਾਬਕਾ ਰਾਸ਼ਟਰਪਤੀ ਹੈ, ਅਸੀਂ ਕਹਾਂਗੇ ਇਹ ਸਾਬਕਾ ਪ੍ਰਧਾਨ ਮੰਤਰੀ ਹੈ, ਅਸੀਂ ਕਹਾਂਗੇ ਇਹ ਸਾਬਕਾ ਮੁੱਖ ਮੰਤਰੀ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ, ਗੁਰੂ ਕੇ ਸਿੱਖਾ, ਮੈਂ ਤੈਨੂੰ ਇੱਕ ਐਸਾ ਅਹੁਦਾ ਦੇਣ ਲੱਗਾ ਜਿਹਦੇ ਨਾਲ ਸਾਬਕਾ ਨਹੀਂ ਲੱਗਦਾ, ਕਦੇ ਖਤਮ ਨਹੀਂ ਹੁੰਦਾ। ਉਹ ਕਿਹੜਾ ਰੁਤਬਾ ਹੈ? ਕਹਿੰਦੇ ਆ ਗੁਰੂ ਦੀ ਬਾਣੀ ਪੜ੍ਹ, ਗੁਰੂ ਦਾ ਸਿੱਖ ਬਣ। ਸਿੱਖ ਇੱਕ ਐਸਾ ਅਹੁਦਾ ਹੈ, ਐਸਾ ਰੁਤਬਾ ਹੈ ਜਿਹਦੇ ਨਾਲ ਕਦੇ ਸਾਬਕਾ ਨਹੀਂ ਲੱਗਦਾ। ਇਹ ਨਹੀਂ ਕਿਹਾ ਜਾ ਸਕਦਾ ਕਦੇ ਕਿ ਇਹ ਸਾਬਕਾ ਸਿੱਖ ਹੈ, ਇਹ ਸਾਬਕਾ ਸੰਤ ਹੈ, ਇਹ ਸਾਬਕਾ ਬ੍ਰਹਮ ਗਿਆਨੀ ਹੈ। ਇਹਨਾਂ ਰੁਤਬਿਆਂ ਨੂੰ ਸਤਿਗੁਰੂ ਜੀ ਦੇ ਰਹੇ ਨੇ ਸੇਵਕ।